ਫੁੱਲਾਂ ਨੂੰ ਨਾ ਤੋੜ ਮਾਲਣੇ ਨੀ, ਸਤਿਗੁਰ ਪੱਤੇ ਪੱਤੇ ਦੇ ਵਿੱਚ ਵਸਦਾ। ਫੁੱਲਾਂ ਨੂੰ ਨਾ ਤੋੜ ਮਾਲਣੇ ਨੀ, ਸਤਿਗੁਰ ਪੱਤੇ ਪੱਤੇ ਦੇ ਵਿੱਚ ਵਸਦਾ। ਸੋਨੇ ਦਾ ਗੜਵਾ ਗੰਗਾ ਜਲ ਪਾਣੀ, ਸੋਨੇ ਦਾ ਗੜਵਾ ਗੰਗਾ ਜਲ ਪਾਣੀ। ਇਸ਼ਨਾਨ ਕਰਾ ਮਾਲਣੇ ਨੀ, ਸਤਿਗੁਰ ਪੱਤੇ ਪੱਤੇ ਦੇ ਵਿੱਚ ਵਸਦਾ। ਫੁੱਲਾਂ ਨੂੰ ਨਾ ਤੋੜ ਮਾਲਣੇ ਨੀ, ਸਤਿਗੁਰ ਪੱਤੇ ਪੱਤੇ ਦੇ ਵਿੱਚ ਵਸਦਾ। ਫੁੱਲਾਂ ਨੂੰ ਨਾ ਤੋੜ ਮਾਲਣੇ ਨੀ, ਸਤਿਗੁਰ ਪੱਤੇ ਪੱਤੇ ਦੇ ਵਿੱਚ ਵਸਦਾ। ਸੋਨੇ ਦਾ ਪਲੰਗ ਸੁਨਹਿਰੀ ਪਾਵੇ, ਸੋਨੇ ਦਾ ਪਲੰਗ ਸੁਨਹਿਰੀ ਪਾਵੇ। ਸੇਜ ਵਿਛਾ ਮਾਲਣੇ ਨੀ, ਸਤਿਗੁਰ ਪੱਤੇ ਪੱਤੇ ਦੇ ਵਿੱਚ ਵਸਦਾ। ਫੁੱਲਾਂ ਨੂੰ ਨਾ ਤੋੜ ਮਾਲਣੇ ਨੀ, ਸਤਿਗੁਰ ਪੱਤੇ ਪੱਤੇ ਦੇ ਵਿੱਚ ਵਸਦਾ। ਫੁੱਲਾਂ ਨੂੰ ਨਾ ਤੋੜ ਮਾਲਣੇ ਨੀ, ਸਤਿਗੁਰ ਪੱਤੇ ਪੱਤੇ ਦੇ ਵਿੱਚ ਵਸਦਾ। ਸੋਨੇ ਦੇ ਥਾਲ ਵਿੱਚ ਭੋਜਨ ਪਰੋਸਿਆ, ਸੋਨੇ ਦੇ ਥਾਲ ਵਿੱਚ ਭੋਜਨ ਪਰੋਸਿਆ। ਭੋਗ ਲਵਾ ਮਾਲਣੇ ਨੀ, ਸਤਿਗੁਰ ਪੱਤੇ ਪੱਤੇ ਦੇ।